ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜੋ ਪਿਛਲੀਆਂ ਸਾਡੀਆਂ ਪੰਜਾਬ 'ਚ ਇੱਕ ਵੀਡੀਓ ਵਾਇਰਲ ਹੋਈਆਂ ਸੀ, ਜੋ ਬਿਹਾਰ ਦੇ ਲਾਗੇ 150 ਕਿਲੋਮੀਟਰ ਅੱਗੇ ਰਜੌਲੀ, ਜਿੱਥੇ ਕਿ ਇੱਕ ਸ਼ਕਤੀ ਮੁਨੀ ਵੱਲੋਂ 2-2.5 ਸਾਲ ਪਹਿਲਾਂ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਉਹਨੇ ਬੇਅਦਬੀ ਕੀਤੀ ਸੀ ਔਰ ਬੋਰੇ 'ਚ ਪਾ ਕੇ ਸਰੂਪ ਲੈ ਕੇ ਗਿਆ ਸੀ। ਉਸੇ ਹੀ ਡੇਰੇ ਦੇ ਵਿੱਚ ਸਾਨੂੰ ਪਤਾ ਲੱਗਾ ਸੀ ਤੇ ਉੱਥੇ ਆਪਾਂ ਦਰਸ਼ਨ ਕਰਨ ਗਏ। ਜਦੋਂ ਦੇਖਿਆ ਸੀ ਉੱਥੇ, ਤੇ ਉੱਥੇ ਕਾਫੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੀ ਬੇਅਦਬੀ ਹੋ ਰਹੀ ਸੀ। ਉਸ ਤੋਂ ਬਾਅਦ ਅਸੀਂ ਅੱਜ ਸਾਰੀ ਪ੍ਰਬੰਧਕ ਕਮੇਟੀ ਨੂੰ, ਬਿਹਾਰ ਦੀ ਜਿਹੜੀ ਪਟਨਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹਨਾਂ ਵਿੱਚ ਸਾਡੀ ਸਾਰੀ ਅੱਜ ਬਹਿ ਕੇ ਮੀਟਿੰਗ ਹੋਈ ਆ ਤੇ ਸਾਨੂੰ ਇਹਨਾਂ ਨੇ ਸਾਰਾ ਭਰੋਸਾ ਦਿੱਤਾ, ਕਿਉਂਕਿ ਇਹਨਾਂ ਦੀ ਨੌਲੇਜ ਵਿੱਚ ਉਹ ਨਹੀਂ ਸੀਗੀ, ਇਹਨਾਂ ਦੇ ਉਹ ਨੌਲੇਜ ਵਿੱਚ ਨਹੀਂ ਸੀਗੀ। ਅੱਜ ਅਸੀਂ ਇਹਨਾਂ ਨੂੰ ਲਿਖਤੀ ਦਿੱਤਾ ਆ। ਛੇਤੀ ਹੀ ਜਿਹੜਾ ਉੱਥੇ ਸ਼ਕਤੀ ਮੁਨੀ ਦੇ ਆਪਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਪਏ ਆ, ਉਹਨੂੰ ਕਿਸੇ ਵੱਖਰੇ ਕਮਰੇ 'ਚ ਜਿਹੜਾ ਸੁੱਖ ਆਸਣ ਕਰਾਂਗੇ ਤੇ ਜਿਹੜੀ ਵੀ ਸੇਵਾ ਹੋਊਗੀ, ਪਟਨਾ ਸਾਹਿਬ ਸਾਡੇ ਨਾਲ ਜਿਹੜਾ ਮਦਦ ਕਰਨਗੇ ਸਾਡੀ, ਉੱਥੇ ਦਾ ਜਿਹੜਾ ਆਪਾਂ ਜਿਹੜੀ ਸੇਵਾ ਆ ਬਿਲਕੁਲ ਸਹੀ ਤਰੀਕੇ ਨਾਲ ਕਰਾਵਾਂਗੇ। ਵਾਹਿਗੁਰੂ ਜੀ ਕਾ, ਹਾਂਜੀ। ਇਹ ਜਿਹੜੀ ਛੇਤੀ ਜਿਹੜਾ ਆਪਾਂ ਉਹਦੀ ਸੇਵਾ ਚੰਗੀ ਤਰ੍ਹਾਂ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਤੁਹਾਨੂੰ ਭਾਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਸੰਗਤ ਜੀ, ਗੱਲ ਇਹ ਆ ਕਿ ਪਹਿਲਾਂ ਜਦੋਂ ਅਸੀਂ ਪਟਨਾ ਸਾਹਿਬ ਦੀ ਕਮੇਟੀ ਨੂੰ, ਪ੍ਰਧਾਨ ਸਾਹਿਬ ਨਾਲ ਸਾਡੀ ਗੱਲ ਹੋਈ ਸੀ, ਇਹਨਾਂ ਨੇ ਉਸੇ ਹੀ ਟਾਈਮ ਐਸਪੀ ਨੂੰ ਫੋਨ ਕੀਤਾ ਸੀਗਾ। ਫਿਰ ਆਪਾਂ ਜਦੋਂ ਦਰਖਾਸਤ ਰਜੌਲੀ ਥਾਣੇ ਦਿੱਤੀ ਸੀ, ਉਦੋਂ ਵੀ ਇਹਨਾਂ ਨੇ ਫੋਨ ਕਰ ਦਿੱਤਾ ਸੀਗਾ। ਪਰ ਇੱਥੇ ਦੇ ਕੁਝ ਐਦਾਂ ਦੀ ਸੀ ਕਮੇਟੀ ਅਤੇ ਸਰਕਾਰ ਦੇ ਪ੍ਰਸ਼ਾਸਨ ਦਾ, ਉਹ ਕਹਿੰਦੇ ਸੀ ਵੀ ਜਦੋਂ ਤੱਕ ਆਪਣੇ ਲੈਟਰ ਪੈਡ ਤੇ ਨਹੀਂ ਲਿਖ ਕੇ ਦਿੰਦੀ ਤੇ ਓਨਾ ਚਿਰ ਜਿਹੜੀ ਆਪਾਂ ਉਹ ਕਾਰਵਾਈ ਨਹੀਂ ਕਰਾਂਗੇ। ਅੱਜ ਇਹਨਾਂ ਨੇ ਛੇਤੀ ਜਿਹੜੀ ਕਾਰਵਾਈ ਕਰ ਦਿੱਤੀ ਆ, ਜਿਹੜੀ ਦੀ ਉੱਥੇ ਮਰਿਆਦਾ ਬਹਾਲ ਕਰਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
का खालसा, वाहिगुरू जी की फतेह। आज हम लोग यहाँ गुरुद्वारा प्रबंधक कमेटी तख्त श्री हरमंदिर जी पटना साहब, प्रधान साहब की अध्यक्षता में एक Satkar committee के सिंघों के साथ और अपने निहंग सिंह जत्थेबंदी की तरफ से जो हमारे विक्की सिंह जी आए हैं, इन सब सिंघों के साथ आज बैठ के हमारे इस इलाके में जो बहुत सारे गुरु ग्रंथ साहब महाराज जी हैं, पुरातन गुरु।